ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਸ਼ਾ ਭਾਵੇਂ ਕਿ ਸਾਡਾ ਸਿੱਧਾ ਖੇਤੀ ਨਾਲ ਰਿਲੇਟਡ ਨਹੀਂ, ਪਰ ਹੈਗਾ ਖੇਤੀ ਦਾ ਵਿਸ਼ਾ ਹੀ ਹੈ। ਤੁਸੀਂ ਇੱਕ ਇਹ ਵਾਲਾ ਵੀਡੀਓ ਦੇਖੋ, ਇੱਧਰ ਵਾਲਾ ਕੀ ਹੈ? ਤਿੰਨ ਭਾਂਡੇ ਹੈ, ਘਿਓ ਰੱਖਿਆ ਹੋਇਆ ਹੈ, ਇਹ ਧੁੱਪ ਦੇ ਵਿੱਚ ਗਰਮ ਹੋ ਰਿਹਾ ਹੈ, ਠੀਕ ਹੈ। ਇੱਕ ਲੰਮਾ ਪ੍ਰੋਸੈਸ ਹੈ ਜਿਹੜਾ ਕਿ ਆਪਾਂ ਹਰ ਘਰ ਦੇ ਵਿੱਚ ਮੱਖਣ ਤੋਂ ਘਿਓ ਬਣਾਉਣ ਦਾ ਕਰਦੇ ਹਾਂ। ਇਹ ਦਿਖਾਉਣ ਦੀ ਦਿੱਕਤ ਕਿਉਂ ਲੋੜਾ ਲੋੜ ਪਈ? ਅਸਲ ਦੇ ਵਿੱਚ ਕੀ ਹੈ ਕਿ ਥੋੜ੍ਹਾ ਜਿਹਾ ਆਪਣਾ ਪਿੱਛੇ ਚੱਲੋ। ਤੁਹਾਡੇ ਦਾਦੀ, ਤੁਹਾਡੇ ਮੰਮੀ ਘਿਓ, ਮੱਖਣ ਤੋਂ ਘਿਓ ਕਿਵੇਂ ਬਣਾਉਂਦੇ ਸੀਗੇ? ਰੋਟੀਆਂ ਚੁੱਲ੍ਹੇ ਤੇ ਪੱਕਦੀਆਂ ਸੀ, ਚੁੱਲ੍ਹੇ ਦੇ ਅੱਗੇ ਥੋੜ੍ਹੀ ਜਿਹੀ ਅੱਗ ਕੱਢਦੀਆਂ ਸੀ, ਉਸ ਅੱਗ ਦੇ ਸੇਕ ਦੇ ਨਾਲ, ਕੋਲਿਆਂ ਦੇ ਸੇਕ ਦੇ ਨਾਲ ਜਿਹੜਾ ਹੈਗਾ ਮੱਖਣੀ ਤੋਂ ਘਿਓ ਬਣਾਇਆ ਜਾਂਦਾ ਸੀਗਾ। ਫੇਰ ਉਹਨੂੰ ਜੰਮਣ ਵਾਸਤੇ ਰੱਖ ਦਿੱਤਾ ਜਾਂਦਾ ਸੀ, ਫੇਰ ਨਿਤਾਰਿਆ ਜਾਂਦਾ, ਰੱਖਿਆ ਜਾਂਦਾ, ਨਿਤਾਰਿਆ ਜਾਂਦਾ, ਰੱਖਿਆ ਜਾਂਦਾ, ਪੰਜ ਸੱਤ ਦਿਨ ਦੇ ਵਿੱਚ ਘਿਓ ਤੋਂ, ਮੱਖਣ ਤੋਂ ਘਿਓ ਬਣ ਜਾਂਦਾ ਸੀ। ਲੇਕਿਨ ਅੱਜ ਮੈਂ ਕਈ ਸਾਰੇ ਘਰਾਂ 'ਚ ਇਹ ਦੇਖਿਆ ਕਿ ਹੁੰਦਾ ਕੀ ਹੈ ਕਿ ਮੱਖਣ ਕੱਢਿਆ, ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਸਿੱਧਾ ਅੱਗ ਦੇ ਉੱਤੇ ਰੱਖ ਦਿੱਤਾ ਗਿਆ, ਅੱਗ ਦੇ ਉੱਤੇ ਰੱਖ ਕੇ ਉਹਨੂੰ ਕਲਕਾਇਆ ਗਿਆ। ਮੈਂ ਕਈ ਜਗ੍ਹਾ ਤਾਂ ਸਵਾਣੀਆਂ ਨੂੰ ਇਸ ਤਰ੍ਹਾਂ ਦੇਖਦਾ ਹਾਂ ਕਿ ਉਹਨੂੰ ਜ਼ਿਆਦਾ ਦੇਰ ਤੱਕ ਅੱਗ ਤੇ ਰੱਖਦੀਆਂ ਤਾਂ ਕਿ ਸਾਰੀ ਲੱਸੀ ਮੱਚ ਕੇ ਤੇ ਉਹ ਥੱਲੇ ਜਿਹੜੇ ਹੈਗੇ ਆ ਉਹਦੀਆਂ ਛਿੱਡੀਆਂ ਜਿਹੀਆਂ ਬਣ ਜਾਣ। ਇਹ ਪ੍ਰੋਸੈਸ ਬਿਲਕੁਲ ਗਲਤ ਹੈ। ਕਿਉਂ ਗਲਤ ਹੈ? ਆਪਾਂ ਜੇ ਵਿਗਿਆਨ ਦੀ ਗੱਲ ਕਰੀਏ, ਛੱਡੋ ਵਿਗਿਆਨ ਦੀ ਗੱਲ ਨਹੀਂ ਕਰਦੇ, ਤੁਸੀਂ ਬਜ਼ੁਰਗਾਂ ਦੀ ਗੱਲ ਕਰ ਲਓ। ਤੁਹਾਡੇ ਬਜ਼ੁਰਗ ਇਹ ਕਹਿੰਦੇ ਆ ਕਿ ਜੇ ਇੱਕ ਵਾਰੀ ਘਿਓ ਤਲਿਆ ਜਾਵੇ, ਤੇਲ ਜਾਂ ਘਿਓ ਇੱਕ ਵਾਰੀ ਤਲੇ ਜਾਣ ਤੋਂ ਬਾਅਦ 'ਚ ਉਹ ਸਾਡੇ ਖਾਣ ਲਾਇਕ ਨਹੀਂ ਰਹਿੰਦਾ। ਕਈ ਬਜ਼ੁਰਗ ਤੇ ਇਹ ਵੀ ਕਹਿੰਦੇ ਆ ਕਿ ਉਹ ਜ਼ਹਿਰ ਬਣ ਜਾਂਦਾ ਹੈ। ਸਾਡੇ ਪੁਰਾਣੇ ਲੋਕ ਕੀ ਕਰਦੇ ਸੀਗੇ, ਜੇਕਰ ਪਕੌੜੇ ਵੀ ਤੇਲ 'ਚ ਕੱਢਦੇ ਸੀਗੇ ਤਾਂ ਪਕੌੜੇ ਕੱਢਣ ਤੋਂ ਬਾਅਦ 'ਚ ਇੱਕ ਵਾਰੀ ਤੇਲ 'ਚੋਂ ਪਕੌੜੇ ਕੱਢ ਕੇ ਦੁਬਾਰਾ ਉਹ ਤੇਲ ਪਸ਼ੂਆਂ ਵਾਸਤੇ ਸਾਂਭ ਕੇ ਰੱਖ ਲਿਆ ਜਾਂਦਾ ਕਿ ਪਸ਼ੂਆਂ ਨੂੰ ਪਾਵਾਂਗੇ। ਉਹਦੇ ਦੋ ਫਾਇਦੇ ਹੁੰਦੇ ਸੀ, ਕੱਚਾ ਤੇਲ ਪਾਉਣ ਤੋਂ ਬਾਅਦ ਪਸ਼ੂ ਨੂੰ ਉੱਪਰ ਜਿਹੜਾ ਹੈਗਾ ਪਾਣੀ ਵਗੈਰਾ ਡਰ ਰਹਿੰਦਾ ਸੀਗਾ, ਜੇ ਪੱਕਿਆ ਤੇਲ ਪਸ਼ੂ ਲਈ ਵੀ ਚੰਗਾ ਰਹਿੰਦਾ ਸੀ ਉਹਨਾਂ ਦਾ। ਹੁਣ ਅਸੀਂ ਇਸ ਦੇਸੀ ਘਿਓ ਨੂੰ ਬਣਾਉਣ ਵਾਸਤੇ, ਮੱਖਣ ਤੋਂ ਘਿਓ ਤਿਆਰ ਕਰਨ ਵਾਸਤੇ ਪਹਿਲਾਂ ਹੀ ਉਹਨੂੰ ਸਿੱਧਾ ਅੱਗ ਤੇ ਰੱਖ ਕੇ ਕਿੰਨੇ ਵਾਰੀ ਉਹਨੂੰ ਤਲ ਤਲ ਲਿਆ। ਆਮ ਘਰਾਂ 'ਚ ਤਿੰਨ ਵਾਰੀ ਜਾਂ ਚਾਰ ਵਾਰੀ ਉਹਨੂੰ ਤਲਿਆ ਜਾਂਦਾ ਹੈ, ਤਾਂ ਕੀ ਉਹ ਖਾਣ ਲਾਇਕ ਰਹਿੰਦਾ ਹੈ? ਵਿਗਿਆਨ ਕੀ ਕਹਿੰਦਾ ਉਹ ਇੱਕ ਵੱਖਰਾ ਵਿਸ਼ਾ ਹੈ। ਜੇਕਰ ਅਸੀਂ ਰਿਫਾਈਨਡ ਦਾ ਵਿਰੋਧ ਕਰਦੇ ਹਾਂ ਤਾਂ ਉਹਦਾ ਵੀ ਕਾਰਨ ਇਹੀ ਹੈ, ਜਦੋਂ ਵੀ ਕੋਈ ਤੇਲ ਜਾਂ ਘਿਓ ਜਿਹੜਾ ਹੈਗਾ ਦੋ ਵਾਰੀ ਤਿੰਨ ਵਾਰੀ ਤਲਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ 'ਚ ਉਹਦੇ ਚੰਗੇ ਗੁਣ ਘਟਦੇ ਆ, ਖਤਮ ਹੁੰਦੇ ਆ ਤੇ ਮਾੜੇ ਗੁਣ ਉਹ 'ਚ ਵਧਣੇ ਸ਼ੁਰੂ ਹੋ ਜਾਂਦੇ ਆ। ਤਾਂ ਫਿਰ ਜੇਕਰ ਅਸੀਂ ਘਰੇ ਮੱਖਣ ਤੋਂ ਘਿਓ ਬਣਾ ਰਹੇ ਹਾਂ ਤਾਂ ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਉਹਨੂੰ ਹਲਕੀ ਅੱਗ ਦੇ ਉੱਪਰ ਜਿਹੜਾ ਉਹਨੂੰ ਗਰਮ ਕਰੀਏ ਜਾਂ ਕਿਸੇ ਭਾਂਡੇ 'ਚ ਪਾਣੀ ਪਾਈਏ, ਪਾਣੀ ਪਾ ਕੇ ਉਸ ਭਾਂਡੇ ਦੇ ਵਿੱਚ ਮੱਖਣ ਵਾਲਾ ਭਾਂਡਾ ਰੱਖੀਏ, ਹੌਲੀ ਹੌਲੀ ਧੀਮੀ ਅੱਗ ਦੇ ਉੱਤੇ ਇਹਨੂੰ ਹਿਲਾਉਂਦੇ ਰਹੋ ਤੇ ਉਹ ਗਰਮ ਹੋਵੇ। ਗਰਮ ਹੋਇਆ, ਨਿਤਾਰਿਆ, ਜਮਾਇਆ, ਫੇਰ ਗਰਮ ਕੀਤਾ, ਨਿਤਾਰਿਆ, ਜਮਾਇਆ, ਇਹ ਪੰਜ ਛੇ ਵਾਰੀ ਪ੍ਰੋਸੈਸ ਕਰਾਂਗੇ ਤਾਂ ਉਹ ਵਧੀਆ ਘਿਓ ਤਿਆਰ ਹੋ ਜਾਏਗਾ। ਤੇ ਜੇ ਆਹ ਕੰਮ ਕਰਨਾ ਕਿ ਇੱਕ ਵਾਰੀ ਰੱਖਿਆ, ਅੱਗ ਲਾਈ ਤੇ ਮੁੜ ਕੇ ਉਹ ਉਬਲੀ ਗਿਆ, ਉਬਲਦਾ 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 ਪਤਾ ਨਹੀਂ ਉਹ ਕਿੰਨਾ ਕੁ ਤਲ ਗਿਆ, ਤੇ ਇਹੋ ਜਿਹਾ ਘਿਓ ਜਵਾਕਾਂ ਨੂੰ ਖਵਾਉਣ ਦਾ ਫਾਇਦਾ ਕੀ ਹੈ? ਨਾ ਖਾਓ।
ਨੁਕਸਾਨ ਹੀ ਕਰਨਾ ਹੈ। ਜੇ ਸਹੀ ਖਾਣਾ ਹੈ ਤਾਂ ਗਰਮੀ ਦੇ ਵਿੱਚ ਤਾਂ ਗਰਮੀ ਇੰਨੀ ਹੁੰਦੀ ਹੈ, ਆ ਸਾਡੇ ਵਾਲਾ ਕੰਮ ਕਰ ਲਓ, ਬਾਹਰ ਰੱਖ ਲਿਆ ਕਰੋ। ਸਿਆਲਾਂ ਦੇ ਵਿੱਚ ਜਿਹੜਾ ਹੈ ਗਰਮ ਪਾਣੀ ਵਾਲਾ ਕਰ ਲਿਓ। ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਸੋਲਰ ਕੁੱਕਰ ਬਣਾਇਆ, ਉਹ ਸੋਲਰ ਕੁੱਕਰ ਲਿਆਓ। ਜੇ ਤੁਸੀਂ ਘਰ ਦਾ ਘਿਓ ਖਾਣ ਦਾ ਸ਼ੌਂਕ ਹੈ, ਜੇ ਸਿਹਤ ਦਾ ਸ਼ੌਂਕ ਹੈ ਕਿ ਸਿਹਤ ਸਹੀ ਰੱਖਣੀ ਹੈ, ਤਾਂ ਸੋਲਰ ਕੁੱਕਰ ਲਿਆਓ। ਸਿਆਲਾਂ ਦੇ ਵਿੱਚ ਉਹਦੇ ਵਿੱਚ ਰੱਖੋ ਮੱਖਣ, ਉਹ ਤੋਂ ਬਣਾ ਲਓ। ਤਾਂ ਇਸ ਚੀਜ਼ ਦਾ ਧਿਆਨ ਰੱਖੋਗੇ, ਨਹੀਂ ਤਾਂ ਕਹਿੰਦੇ ਦੇਸੀ ਹੈ, ਲੇਕਿਨ ਉਹ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਦੇਸੀ ਨੂੰ ਆਪਾਂ ਕਿੰਨਾ ਮਾੜਾ ਕਰਕੇ ਤਿਆਰ ਕਰ ਰਹੇ ਹਾਂ। ਹਮੇਸ਼ਾ ਹੀ ਜਿਹੜਾ ਹੈਗਾ ਹਲਕੀ ਅੱਗ ਦੇ ਉੱਤੇ ਗਰਮ ਕਰਕੇ, ਹਲਕੇ ਸੇਕ ਦੇ ਉੱਤੇ ਗਰਮ ਕਰਕੇ, ਇਹ ਧਿਆਨ ਰੱਖ ਕੇ ਕਿ ਇਹ ਤਲਿਆ ਨਾ ਜਾਵੇ, ਉਹਨੂੰ ਹਲਕਾ ਗਰਮ ਕਰਕੇ ਹੀ ਘਿਓ ਤੋਂ ਜਿਹੜਾ ਮੱਖਣ ਤੋਂ ਘਿਓ ਬਣਾਇਆ ਜਾਂਦਾ ਹੈ। ਆਹ ਜਿਹੜਾ ਅੱਜ ਕੱਲ੍ਹ ਦਾ ਤਰੀਕਾ ਹੈ ਗਲਤ ਹੈ। ਧੰਨਵਾਦ ਦੋਸਤੋ।